ਅਗਲੀ ਗੱਲ ਕਰਦੇ ਜਾਈਏ ਪ੍ਰਵੀਨ ਜੀ, ਇੱਕ ਬੜੀ ਮਾੜੀ ਖਬਰ ਜਿਹੜੀ ਉਹ ਆ ਰਹੀ ਆ ਵਾਟਸਨਵਿਲ ਇਲਾਕੇ ਤੋਂ। ਇਹ ਬਿਲਕੁਲ ਸਮੁੰਦਰ ਦੇ ਕੰਢੇ ਸ਼ਹਿਰ ਆ, ਸਾਰੇ ਜਾਣੇ ਇਸ ਸ਼ਹਿਰ ਤੋਂ ਵਾਕਿਫ ਵੀ ਆ ਜਿਹੜੇ ਚਿਰ ਤੋਂ ਇੱਥੇ ਰਹਿੰਦੇ ਆ। ਦੋ ਜਾਣਿਆਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ ਆ ਜਦ ਇੱਕ ਇਲੀਗਲ ਡੇ ਕੇਅਰ ਜੋ ਚੱਲ ਰਿਹਾ ਸੀ ਕਿਸੇ ਦੇ ਘਰ ਦੇ ਵਿੱਚ, ਉੱਥੇ ਮਹਿਜ 3 ਮਹੀਨੇ ਦੇ ਬੱਚੇ ਦੀ, ਇਨਫੈਂਟ ਦੀ ਮੌਤ ਜਿਹੜੀ ਉਹ ਹੋ ਜਾਂਦੀ ਆ। ਇਹ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਇਦਾਂ ਦੀਆਂ ਕਈ ਨਿਊਜ਼ ਆ ਚੁੱਕੀਆਂ ਜਿੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਚੱਲ ਰਹੇ ਡੇ ਕੇਅਰਸ, ਉੱਥੇ ਇਨਸੀਡੈਂਟਸ ਵਾਪਰੇ ਆ, ਮੌਤਾਂ, ਸੱਟਾਂ, ਇਹ ਚੀਜ਼ਾਂ ਜਿਹੜੀਆਂ ਉਹ ਲੱਗ ਚੁੱਕੀਆਂ ਆ। 10:30 ਵਜੇ ਕਹਿੰਦੇ ਸ਼ਨੀਚਰਵਾਰ ਨੂੰ ਡਿਪਟੀਜ਼ ਉੱਥੇ ਪਹੁੰਚੇ। ਰਾਇਲ ਓਕਸ ਕਰਕੇ ਇਹ ਥਾਂ ਸੀਗੀ। ਮੌਨਰੇ ਕਾਉਂਟੀ ਦੇ ਸ਼ੈਰਿਫ ਆਫਿਸ ਨੇ ਜਿਹੜਾ ਉਹ ਦੱਸਿਆ, ਕਹਿੰਦੇ ਵੀ ਕਾਲ ਉਹਨਾਂ ਨੇ ਤਾਂ ਕੀਤੀ ਸੀ ਸ਼ੈਰਿਫ ਡਿਪਾਰਟਮੈਂਟ ਨੂੰ ਕਿਉਂਕਿ ਬੱਚੇ ਨੂੰ ਸਾਹ ਨਹੀਂ ਸੀ ਆ ਰਿਹਾ। ਜਦ ਉਹ ਮੌਕੇ ਦੇ ਉੱਤੇ ਪਹੁੰਚੇ, ਉਹਨਾਂ ਨੇ ਉਸ 3 ਮਹੀਨੇ ਦੇ ਬੱਚੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂ ਉੱਥੇ ਲੈ ਕੇ ਗਏ, ਤਾਂ ਹਸਪਤਾਲ ਵਾਲਿਆਂ ਨੇ ਉਸ ਨੂੰ ਮ੍ਰਿਤ ਘੋਸ਼ਿਤ ਕੀਤਾ। ਇਸ ਵਾਟਸਨਵਿਲ ਦੇ ਘਰ ਦੇ ਵਿੱਚ, ਜਿਸ ਦਾ ਨਾਮ ਰਾਇਲ ਓਕਸ ਦੇ ਵਿੱਚ ਇੱਕ ਜਿਹੜਾ ਘਰ ਸੀ, ਉੱਥੇ ਕਹਿੰਦੇ ਵੀ 30 ਤੋਂ ਤਕਰੀਬਨ 30 ਕੁ ਬੱਚੇ ਇਸ ਰੈਜ਼ੀਡੈਂਸ ਦੇ ਵਿੱਚ ਰੱਖੇ ਹੋਏ ਸੀ। 62 ਸਾਲਾਂ ਦੀ ਇੱਕ ਔਰਤ ਤੇ ਨਾਲ ਉਸ ਦੀ 35 ਸਾਲਾਂ ਦੀ ਜਿਹੜੀ ਕੁੜੀ ਆ, ਦੋਨੇ ਰਾਇਲ ਓਕਸ ਦੇ ਵਾਟਸਨਵਿਲ ਦੇ ਨਾਲ ਹੀ ਆ, ਉੱਥੇ ਰਹਿਣ ਵਾਲੇ ਸੀ, ਉੱਥੇ ਦੇ ਰੈਜ਼ੀਡੈਂਟ ਸੀ। ਉਹਨਾਂ ਨੂੰ ਹੁਣ ਇਸੇ ਹੀ ਸ਼ੱਕ ਦੇ ਬਿਨਾ ਦੇ ਉੱਤੇ ਗ੍ਰਿਫਤਾਰ ਜਿਹੜਾ ਉਹ ਕਰ ਲਿਆ ਆ। Involuntary manslaughter, child abuse, operating an unauthorized child care facility ਦੇ ਜਿਹੜੇ ਚਾਰजेस ਆ ਉਹ ਲਾਏ ਗਏ ਆ। ਹਰ ਇੱਕ ਚਾਰਜ ਦੇ ਲਈ 50 50,000 ਡਾਲਰ ਦੀ ਜਿਹੜੀ ਬੇਲ ਆ ਉਹ ਉਸ ਦੇ ਲਈ ਰੱਖੀ ਗਈ ਹੈਗੀ ਆ। ਸੋ ਇਹ ਆਪਣੇ ਪ੍ਰਵੀਨ ਜੀ ਦੱਸਦੇ ਜਾਈਏ, ਇਦਾਂ ਦਾ ਜਿਹੜਾ ਕੰਮ ਆ, ਅਨਫੋਰਚੂਨੇਟਲੀ ਬਹੁਤ ਸਾਰੇ ਜਿਹੜੇ ਆਪਣੀ ਕਮਿਊਨਿਟੀ ਦੀਆਂ ਵੀ ਜਿਹੜੀਆਂ ਬੀਬੀਆਂ ਕਈ ਕਰਦੇ ਆ, ਕਈਆਂ ਦੇ ਕੋਲ ਪ੍ਰੋਪਰ ਲਾਇਸੈਂਸ ਦਾ, ਕਈਆਂ ਦੇ ਕੋਲ ਲਾਇਸੈਂਸ ਵੀ ਨਹੀਂ ਹੈਗਾ।
ਨਹੀਂ ਹੈ।
ਜ਼ਰੂਰਤ ਆ ਇੱਥੇ ਹੁਣ ਅਮਰੀਕਾ ਦਾ ਮਾਹੌਲ ਇਦਾਂ ਦਾ ਆ ਵੀ ਨਿਆਣਾ ਜੰਮਣ ਤੋਂ ਬਾਅਦ ਚ ਮਹਿਜ ਮੇਬੀ ਮਹੀਨਾ, ਕਿਸੇ ਨੂੰ ਡੇਢ ਮਹੀਨਾ ਜਿਹੜੀ ਉਹ ਛੁੱਟੀ ਮਿਲਦੀ ਹੋਊਗੀ ਮਾਂ ਨੂੰ, ਪਰ ਉਸ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਕੰਮੀ ਕਾਰੀ ਜਿਹੜਾ ਜਾਣਾ ਪੈਂਦਾ ਤੇ ਫਿਰ ਇਹਨਾਂ ਬੱਚਿਆਂ ਨੂੰ, ਹਰ ਦੇ ਕੋਲ ਦਾਦੇ ਨਹੀਂ, ਨਾਨੇ ਨਹੀਂ, ਨਾਨੀਆਂ ਨਹੀਂ, ਉਦਾਂ ਦੇ ਨਹੀਂ ਆ। ਸੋ ਉਸ ਸਿਚੁਏਸ਼ਨ ਦੇ ਵਿੱਚ ਜਦੋਂ ਹਾਂਜੀ, ਉਸ ਸਿਚੁਏਸ਼ਨ ਦੇ ਵਿੱਚ ਉਹਨਾਂ ਨੂੰ ਡੇ ਕੇਅਰ 'ਚ ਘੱਲਣਾ ਪੈਂਦਾ ਆ ਤੇ ਜਦੋਂ ਤੁਸੀਂ ਇਦਾਂ ਦੇ ਡੇ ਕੇਅਰ ਦੇ ਵਿੱਚ ਜਿੱਥੇ ਕੋਈ ਸਿਸਟਮ ਨਹੀਂ ਹੈਗਾ, ਤਾਂ ਉੱਥੇ ਇਦਾਂ ਦੀਆਂ ਅਣਸੁਖਾਵੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਜਾਂਦੀਆਂ।
ਕਈ ਤਾਂ ਮਾਵਾਂ ਵੀ ਇਕੱਲੀਆਂ ਨੇ।
ਹੁਣ ਮਾਂ ਧੀ ਨੂੰ ਗ੍ਰਿਫਤਾਰ ਕੀਤਾ ਗਿਆ ਆ 3 ਮਹੀਨੇ ਦੇ ਬੱਚੇ ਦੀ ਮੌਤ ਦੇ ਮਾਮਲੇ ਵਿੱਚ, ਕਿਉਂਕਿ ਉਹ ਉੱਥੇ ਇਲੀਗਲ ਡੇ ਕੇਅਰ ਚਲਾ ਰਹੇ ਸੀ।
ਜੀ ਬਿਲਕੁਲ। ਸੋ ਇਹ ਇੱਕ ਪਹਿਲੂ ਆ ਉਹ ਵੀ ਜਿੱਥੇ ਲੋਕ ਕਹਿੰਦੇ ਨੇ ਕਿ ਪੈਸਾ ਬਣਦਾ, ਓਪਰਚੁਨਿਟੀਜ਼ ਬਹੁਤ ਨੇ, ਸੋ ਉੱਥੇ ਦੌੜ ਵੀ ਉਨੀ ਜ਼ਿਆਦਾ ਹੀ ਹੈ ਤੁਹਾਡੀ, ਮੀਟਰ ਵੀ ਤੁਹਾਨੂੰ ਉਨਾ ਹੀ ਖਿੱਚਣਾ ਪੈਂਦਾ ਫਿਰ।